Goraya ਦੇ ਵਾਰਡ ਨੰਬਰ ਨੌਂ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨਵਜੋਤ ਕੌਰ ਮਨੋਤਾ ਨੇ ਆਪਣੇ ਚੋਣ ਪ੍ਰਚਾਰ ਨੂੰ ਤੇਜ਼ ਕਰਦਿਆਂ ਆਪਣੇ ਸਮਰਥਕਾਂ ਨੂੰ ਨਾਲ ਲੈ ਕੇ ਵਾਰਡ ਵਿੱਚ ਘਰ ਘਰ ਜਾ ਕੇ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਉਹਨਾਂ ਵਾਰਡ ਦੇ ਵੋਟਰਾਂ ਨੂੰ ਇੱਕੀ ਦਸੰਬਰ ਵਾਲੇ ਦਿਨ ਝਾੜੂ ਦਾ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਕਰਨ ਦੀ ਗੱਲ ਆਖੀ, ਤਾਂ ਜੋ ਵਾਰਡ ਅੰਦਰ ਪਏ ਅਧੂਰੇ ਵਿਕਾਸ ਦੇ ਕੰਮਾਂ ਨੂੰ ਪੂਰਾ ਕੀਤਾ ਜਾ ਸਕੇ।
ਸਤਿ ਸ਼੍ਰੀ ਅਕਾਲ, ਜੈ ਸਿਆ ਰਾਮ। ਮੈਂ ਵਾਰਡ ਨੰਬਰ ਨੌਂ ਚੋਂ ਨਵਜੋਤ ਕੌਰ ਮਨੋਤਾ। ਸਾਡਾ ਚੋਣ ਨਿਸ਼ਾਨ ਝਾੜੂ। ਤੁਸੀਂ ਜੋ ਕਿ ਇੱਕੀ ਤਰੀਕ ਨੂੰ ਸ਼ਨੀਵਾਰ ਨੂੰ ਇੱਕ ਨੰਬਰ ਬਟਨ ਦਬਾ ਕੇ ਝਾੜੂ ਤੇ ਵੋਟ ਦਵਾਉਣੀ ਹੈ ਤੁਸੀਂ ਤੇ ਸਾਨੂੰ ਕਾਮਯਾਬ ਬਣਾਓ। ਬਾਕੀ ਤੁਹਾਡਾ ਸਾਥ ਸਾਨੂੰ ਬਹੁਤ ਮਿਲ ਰਿਹਾ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਏਦਾਂ ਸਾਥ ਰੱਖਿਓ ਤੇ ਸਾਨੂੰ ਕਾਮਯਾਬ ਬਣਾਓ।
ਕਾਮਯਾਬ। ਜੈ ਸੀਤਾ।
Thank you.
ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਜੈ ਸੀਤਾਰਾਮ ਜੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ ਜੀ। ਮੈਂ ਸੁਨੀਲ ਮਨੋਤਾ ਆਮ ਆਦਮੀ ਪਾਰਟੀ ਤੋਂ, ਮੇਰੀ ਧਰਮ ਪਤਨੀ ਨਵਜੋਤ ਕੌਰ ਮਨੋਤਾ ਵਾਰਡ ਨੰਬਰ ਨੌਂ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਤੇ ਅੱਜ ਅਸੀਂ ਆਪਣੇ ਮਹੱਲੇ 'ਚ ਡੋਰ ਟੂ ਡੋਰ ਕਰ ਰਹੇ ਹਾਂ ਤੇ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ, ਸਾਰੇ ਵਾਰਡ ਨਿਵਾਸੀਆਂ ਨੂੰ, ਕਿ ਝਾੜੂ ਦੇ ਨਿਸ਼ਾਨ ਦੇ ਉੱਤੇ ਮੋਹਰ ਲਾ ਕੇ ਸਾਨੂੰ ਕਾਮਯਾਬ ਕਰੋ। ਜਿਹੜਾ ਵੀ ਸਾਡਾ ਮਹੱਲੇ ਦੀ ਸਮੱਸਿਆ ਆ ਜਾਂ ਹੋਰ ਕਿਤੇ ਵੀ ਸਮੱਸਿਆ ਆ, ਕਈਆਂ ਪ੍ਰੋਬਲਮ ਆ, ਪਾਰਕਾਂ ਆ, ਉਹਨਾਂ ਦਾ ਸਾਰਾ ਕੰਮ ਕੀਤਾ ਜਾਵੇ। ਤੇ ਇੱਕੀ ਤਰੀਕ ਨੂੰ ਸਾਡੀ, ਮੇਰੀ ਹੱਥ ਜੋੜ ਕੇ ਬੇਨਤੀ ਆ ਵਾਰਡ ਵਾਸੀਆਂ ਨੂੰ, ਇੱਕੀ ਤਰੀਕ ਵੀਹ ਸੌ ਚੌਵੀ, ਬਾਰ੍ਹਵਾਂ ਮਹੀਨਾ, ਠੀਕ ਹੈ ਜੀ, ਤੇ ਚੋਣ ਨਿਸ਼ਾਨ ਝਾੜੂ ਤੇ ਮੋਹਰ ਲਾ ਕੇ ਕਾਮਯਾਬ ਬਣਾਓ।